ਹਾਂਜੀ ਡੈਡੀ। ਹਾਂਜੀ, ਕਰ ਦਿੰਦਾ ਜੀ। ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਓਕੇ ਹੋਣਗੀਆਂ ਰਿਪੋਰਟਾਂ ਤੇ ਘਰ ਪਰਿਵਾਰ ਜਾਨਵਰ ਵੀ ਬਾਈ ਓਕੇ ਹੋਣਗੇ। ਲਓ ਜੀ, ਮੈਂ ਕੱਪੜੇ ਕੁੱਪੜੇ ਚੱਕ ਦਈਏ ਕਬੂਤਰਾਂ ਦੇ। ਠੀਕ ਹੈ ਜੀ। ਆ ਰਹਿ ਗਿਆ ਵੀ ਖੋਲ੍ਹਣਾ ਯਾਰ, ਖੋਲ੍ਹ ਕੇ ਵੀ ਉੱਪਰ ਕਰ ਦਿਆ ਕਰਾਂਗੇ, ਫਿਰ ਪੂਰੀ ਇੰਟਾਇਰਲੀ ਚਾਨਣ ਆਇਆ ਕਰੂ, ਇੰਟਾਇਰਲੀ। ਲਓ ਜੀ, ਅੱਜ ਆਪਾਂ ਬੱਚੇ ਲੈ ਕੇ ਜਾਣੇ ਨੇ ਉੱਪਰ ਤੇ ਨਾਲ ਹੀ ਕੁਛ ਜੋੜੇ ਤੋੜਨੇ ਨੇ। ਦੇਖਦੇ ਹਾਂ ਫਿਰ ਉਹ ਜਿਹੜਾ ਕੋਈ ਕਰਾਂਗੇ, ਕਰਾਂਗੇ ਫਿਰ ਤਾਂ। ਲਓ ਜੀ, ਟੋਲੀ ਨੰਬਰ 1 ਚ ਪਲਦਾ ਮਝੈਲ। ਪਾਣੀ ਮੁੱਕਾ ਇਹਨਾਂ ਨੂੰ, ਪਾਣੀ ਪਾਉਣਾ ਯਾਰ। ਉਹ ਇਹ ਸਾਫ਼ ਕਰਤੀ ਸੀ, ਉਹ ਉਧਰ ਲਾਤੀ ਡੋਲੀ ਬਾਹਰੇ, ਤੇ ਉਹ ਹਜੇ ਨਹੀਂ ਲਾਵਾਂਗੇ, ਯੂਜ਼ ਚ ਨਹੀਂ ਕਰਾਂਗੇ। ਤੇ ਇੱਕ ਆ ਬੈਠਾ ਮੂਹਰੇ ਗੁੜ ਰੰਗਾ, ਇੱਕ ਭੂਰਾ ਤੇ ਦੋ ਮਝੈਲ ਆ ਬੈਠੇ ਨੇ। ਲਓ ਜੀ, ਕਰੋ ਚੈੱਕ ਫਿਰ ਬੱਚੇ ਕੀ ਕਹਿੰਦੇ ਨੇ। ਸਕਰੀਨਸ਼ਾਟ ਲੈ ਲਿਆ, ਥੰਬਨੇਲ ਇਹਨਾਂ ਦਾ ਹੀ ਪਾਉਣਾ ਹੈ, ਇਹਨਾਂ ਨੇ ਹੀ ਪਾਉਣਾ ਜਿਹੜਾ ਵੀਊ ਚ ਵਾਧਾ ਜਿਹਾ ਪਾਉਣਾ। ਤੇ ਇੱਕ ਆਹ ਜੋੜਾ ਬੈਠਾ ਬਾਈ, ਇਹ ਵੀ ਤੁਹਾਨੂੰ ਹਲਕੀ ਜਿਹੀ ਝਾਤੀ ਮਰਾ ਦਿੰਦੇ, ਝਾਤੀ ਕਰਾ ਦਿੰਦੇ ਆ। ਤੇ ਇਹ ਜੋੜਾ ਹੀ ਬਈ ਆਇਆ ਹੋਇਆ ਕਿਸੇ ਬੰਦੇ ਕੋਲੋਂ, ਬੱਚੇ ਕਢਾਉਣ ਵਾਸਤੇ ਲੈ ਕੇ ਆਏ ਸੀਗੇ ਤੇ ਇਹ ਵੀ ਲਾਤਾ ਜੋੜਾ। ਹੁਣ ਕਢਾਉਣੇ ਆ ਇਹਦੇ ਬੱਚੇ ਤੇ ਗਾਹਾਂ ਜੇ ਲਾਉਣਾ ਹੋਊ ਲੋਹੜੀ ਵੇਲੇ ਲਾਵਾਂਗੇ ਜੋੜੇ। ਫੇਰ ਬਈ ਜੋੜੇ ਲਾਵਾਂਗੇ ਲੋਹੜੀ ਵੇਲੇ। ਤੇ ਓਨਾ ਟਾਈਮ ਰੈਸਟ ਦਿੰਨੇ ਆ ਬਸ, ਫਿਰ ਡੀਵਰਮਿੰਗ ਕਰਕੇ ਲਾ ਦਾਂਗੇ, ਡੀਵਰਮਿੰਗ ਕਰਕੇ। ਬਾਕੀ ਕੱਢਦੇ ਆ ਅੱਜ ਬੱਚੇ ਯਾਰ, ਧੁੱਪ ਲਵਾਉਣੇ ਆ ਅੱਜ ਬੱਚਿਆਂ ਨੂੰ, ਤਾਂ ਐ ਨਹੀਂ ਗੱਲ ਬਣਨੀ, ਸੂਤ ਆਉਣਾ ਕੰਮ। ਤੇ ਦੇਖਾਂਗੇ, ਛੱਡ ਕੇ ਵੀ ਲੈ ਲਾਂਗੇ ਕਦੇ ਦਾ ਪੰਗਾ। ਘਰੀਂ ਅੱਜ ਹੈਗੀ ਆ ਪ੍ਰੈਪਰੇਟਰੀ ਹੌਲੀਡੇ, ਛੁੱਟੀ ਆ ਬਈ ਸਕੂਲੋਂ, ਕੱਲ੍ਹ ਨੂੰ ਆ ਜੀ ਪੇਪਰ, ਦੇਖਦੇ ਆ ਫਿਰ ਕੀ ਬਣਦਾ। ਆਹ ਖੜੀ ਆ ਡੋਲੀ, ਲੱਠੇ ਖੋਲ੍ਹੇ ਹੋਏ ਨੇ ਜੀ। ਤੇ ਚੱਲਦਾ ਜਿਹੜਾ ਪੱਠੇ ਪੁੱਠੇ ਨਿਕਲੀ ਜਾਂਦੇ ਨੇ ਹੌਲੀ ਹੌਲੀ। ਤੇ ਉਧਰੋਂ ਵੀ ਸਾਫ ਸਫਾਈਆ ਕਰਤਾ। ਸ਼ੌਂਕ ਸਾਰੇ ਨੇ, ਬਸ ਕਰੀਦਾ ਹੀ ਨਹੀਂ। ਲਓ ਜੀ, ਇੱਧਰ ਵਾਹਵਾ ਕਮੈਂਟ ਆਏ, ਵਾਹਵਾ ਕਮੈਂਟ ਆਏ ਵੀ ਕੌਫੀ ਦਿਖਾਓ ਜੀ। ਲਓ ਵੀ ਦੇਖੋ ਕੌਫੀ, ਇੱਕ ਮਿੰਟ ਇੱਧਰ ਨੂੰ ਦਿਖਾਈਏ।
ਲਓ ਜੀ, ਤੇ 26 ਤਰੀਕ ਨੂੰ ਆਪਾਂ PDP ਲਵਾਵਾਂਗੇ 50-55 ਦਿਨ ਦੇ ਤੇ। ਤੇ ਬਾਜ ਜੀ ਵੀ ਸਰ ਤੇ ਪਰੇਲ ਹੋ ਗਿਆ ਦੁੰਮ ਪੱਖੋਂ ਵੀ ਤੇ ਊਂ ਵੀ ਪਰੇਲ ਹੋ ਗਿਆ ਪੂਰਾ। ਤੇ ਹੁਣੀ ਫਿਰ ਮੈਂ ਮੁਰਗੀ ਨਾਲ ਛੱਡਤਾ। ਪਹਿਲਾਂ ਤਾਂ ਸਲਾਹ ਸੀਗੀ ਵੀ ਖੁਰਾਕ ਚਾਰਾਂਗੇ ਇਹਨੂੰ, ਹੁਣ ਵੀ ਕਰ ਦਿੰਨੇ ਆ ਪਰਾਂ ਮੁਰਗੀ। ਤੇ ਝਾਕਦਾ ਦੇਖ ਲਾ ਕਿਵੇਂ ਆ। ਬਾਕੀ ਤੁਹਾਡੇ ਸਾਹਮਣੇ ਸਾਹਮਣੇ ਹੀ ਹੈ ਜੀ ਤੁਹਾਡੇ ਜਿਹੜਾ ਕੁਝ ਹੈਗਾ। ਤੇ ਇੱਧਰ ਆਹ ਵੀ ਖੜੀਆਂ ਨੇ। ਅੱਜ ਆ ਵੀ ਕਬੂਤਰ ਬਈ ਬਾਹਰੇ ਕੱਢਾਂਗੇ। ਝਾੜੂ ਝੂੜੂ ਇੱਧਰ ਵੀ ਲਾਤਾ ਸੀ। ਇਹ ਵੀ ਨਿਕਲਿਆ ਬਾਹਰੇ। ਆਹ ਦੇ ਸਾਰੀ ਆ ਨਾ ਰਹੇ। ਇਹ ਵੱਡਾ ਕਬੂਤਰ ਆ ਆਪਣਾ, ਜਿੱਥੇ ਮਰਜ਼ੀ ਲੈ ਕੇ ਬੱਚੇ ਬੁੱਚੇ ਕਢਾ ਲਈਏ ਇਹਦੇ। ਝੋਟਾ ਹੀ ਹੈ। ਚੱਲ। ਇਹ ਚ ਆਂਡੇ ਨੇ, ਇਹ ਚ ਇੱਕ ਬੱਚਾ ਨਿਕਲਿਆ ਹੋਇਆ ਤੇ ਦੋ ਬੱਚੇ ਇਹ ਚ ਨੇ। ਕੰਗ੍ਰੈਚੁਲੇਸ਼ਨਸ। ਪਹਿਲਾਂ ਮੈਨੂੰ ਆਂਹਦਾ ਮੈਂ ਪਟੇ ਵਾਲਾ, ਇਹ ਨਿੱਕੀ ਜਿਹੀ ਗਾਨੀ ਜੀ ਇਹਦੇ, ਤੇ ਉਹ ਬੋਦੀ ਵਾਲੇ ਪਟੈਟ ਨੇ, ਇੱਕ ਸਾਦਾ ਚਿੱਟਾ। ਇਹ ਪਾੜਾਂਗੇ ਜੋੜਾ, ਇਹ ਪਾੜ ਕੇ ਦੋ ਥਾਵੇਂ ਲਾਵਾਂਗੇ, ਦੋ ਤਰ੍ਹਾਂ ਕਰਾਂਗੇ ਇਹ ਜੋੜੇ ਦੀਆਂ। ਬਾਕੀ ਸੈੱਟ ਆ, ਦੇਖਦੇ ਆ। ਆ ਕੇ ਬਾਹਰੇ ਫਿਰਨਗੇ ਅੱਜ, ਟੌਰ ਨਾਲ ਲੈਣਗੇ ਉਰੇ ਨਜ਼ਾਰੇ। ਬਾਹਰਲੇ ਮੈਦਾਨਾਂ ਵੱਲ ਵੀ ਆ ਗਏ, ਪਹੁੰਚ ਗਏ ਚਾਚੇ ਲਵੇ। ਆ ਖਾਲੀ ਕਰਤਾ ਹਨਾ ਪੌੜੀਆਂ ਵਾਲਾ। ਚੱਲ ਦੇਖਦੇ ਆ ਉਹਦਾ ਚਾਚਾ, ਖੁਲਾਉਣੇ ਆ ਫਿਰ ਖੁੱਡੇ। ਇੱਕ ਦਿਨ ਮਿਣਿਆ, 1.5 ਕਿਲੋ ਪੈਂਦਾ ਇੱਕ ਟਾਈਮ ਦਾ।
ਐਂ ਪੈਂਦਾ।
ਹੋਰ ਮੈਂ ਉਹ ਕੱਪ ਜਿਹਾ ਮਿਣ ਕੇ ਦੇਖਿਆ। ਹਜੇ ਲੋਕ ਗਾਲਾਂ ਕੱਢਦੇ ਨੇ ਵੀ ਕਬੂਤਰ ਰੱਖੇ ਹੋਏ ਨੇ। ਨਹੀਂ ਨਹੀਂ, ਵਲੌਗ ਪਾਉਣਾ ਹੁੰਦਾ। ਨਾ ਨਾ, ਬਸ ਬੋਲਿਆ ਤਾਂ ਹੋਇਆ ਪਹਿਲਾਂ, ਹੁਣ ਤਾਂ ਦਿਖਾਉਣਾ ਹੀ ਆ ਬਸ। ਚੱਲ।
ਉਹ ਵੀ ਉੱਧਰ, ਹਾਂ।
ਉਹ ਬਹੁਤ ਸੋਹਣਾ ਹਾਲਾ ਉਹ, ਤਿਲਕ ਤੋੜ ਜਿਹਾ ਉਹ।
ਹਾਂ, ਮੈਂ ਤੇ ਜੱਗੇ ਨੇ ਹੱਡੀਆਂ ਨੇ ਭਾਈ।
ਵਿੱਚ ਪੱਠੇ, ਵਿੱਚ ਕਬੂਤਰੀਆਂ।
ਇੱਕ ਦੋ ਕੀ ਨੇ ਕਬੂਤਰੀਆਂ ਦਾ।
ਅਣਗੇ ਜੀ ਨੇ ਕਿ ਗਿੱਜੇ ਵੀ ਹੋਏ ਨੇ?
ਇਹ ਗਿੱਜ ਕੇ ਸਾਰੇ ਗਿਜਾਏ ਹੋਣੇ ਤਾਂ।
ਬਾਈ ਨੇ ਬੱਚੇ।
ਦਾ ਇਹ ਸੀ ਉੱਧਰ ਸੀ ਖੁੱਡੇ 'ਚ, ਬਸ ਆਹੀ ਨੇ।
ਕਿੰਨੇ, 30 ਕਿ 40?
ਹੈਗੇ 30 35 ਕੁ।
ਬਹੁਤ ਨੇ।
ਉਹ ਦੂਏ ਮਾਰਦੇ ਸੀ, ਮੈਂ ਇੱਧਰ ਤਾੜਤਾ ਇੱਕ ਆ ਥੋੜਾ ਜਿਹਾ ਆਹ ਢਿੱਲਾ ਸੀ, ਇਹਦੇ ਕਰਕੇ ਮੈਂ ਕਿਹਾ ਚੱਲ ਬੈਠਾ ਰਹੂ ਇੱਧਰ ਵਿਚਾਰਾ। ਉੱਪਰ ਠੰਡ ਲੱਗਦੀ ਆ ਇਹਨਾਂ ਨੂੰ, ਮੈਂ ਕਿਹਾ ਥੱਲੇ ਆ ਪਾ ਦਈਏ, ਸਾਲੇ ਥੱਲੇ ਬੈਠੇ ਰਹਿਣਗੇ ਫੱਟੀਆਂ ਤੇ।
ਹਾਂ, ਥੋੜਾ ਜਿਹਾ ਫਾਈਬਰ ਜੀ ਕਰਕੇ ਵਧੀਆ ਸਾਲਾ, ਆਹ ਸ਼ੀਟ ਜੀ ਕਰਕੇ ਢੱਕਣ ਦੀ ਵੀ ਨਹੀਂ ਲੋੜ, ਪੱਲੜ ਲਾਉਂਦੇ ਮਰ ਕੇ।
ਹਾਂ, ਉੱਪਰ ਪੱਲੜ ਲਾਉਣੇ ਆ ਹੁਣ।
ਹੋਰ ਉੱਪਰ ਸਿਰ ਤੇ ਥੱਲੇ ਜਾਲ ਤੇ ਵੀ ਲਾਗੇ ਲਾਉਣ।
6-7 ਦਿਨ ਚੱਲ ਮੈਂ ਦੇਖੇ ਦੁੱਖੇ ਨਹੀਂ, ਚੱਲ ਮੈਂ ਕਿਹਾ ਹੁਣ ਕਾਹਨੂੰ ਯਾਰ ਸਿੱਟਣ ਹਨਾ।
ਨਾ ਹੁਣ ਸਿੱਟੀ।
ਉਹ ਤਾਂ ਇੱਕ ਦਿਨ ਅਸੀਂ ਛੱਡ ਦੇਣੇ ਸੀ, ਉਹ ਸਾਲੀ ਬੱਚੇ ਕੱਢੀ ਬੈਠੀ, ਡੈਡੀ ਗਾਲਾਂ ਕੱਢਣ ਕਹਿੰਦਾ ਸਾਲਾ ਛੱਡਦਾ ਸੀ ਉਦਣ।
ਹਾਂ, ਉਹੀ ਗੱਲ ਆ। ਹਾਂ, ਸਹੀ ਗੱਲ ਆ।
ਕਹਿੰਦਾ ਮੈਨੂੰ ਕਹਿੰਦਾ ਰੈਡੀ ਤੇ ਛੱਡ ਦੇ ਅੰਡੇ, ਮੈਂ ਰਹਿਣ ਦੇ ਬਾਬਾ, ਮੈਂ ਯਾਰ ਰਹਿਣ ਦੇ। ਕਹਿੰਦਾ ਦੋ ਚਾਰ ਦਿਨਾਂ ਦੇ, ਮੈਂ ਨਹੀਂ ਤੂੰ ਪੈ ਰਹਿਣ ਦੇ।
ਹਾਂ ਹਾਂ, ਬਾਕੀ ਤਾਂ ਸਾਰੇ
ਰਾਤ ਨੂੰ ਮੈਂ ਪਹਿਲਾਂ ਗੱਡੀ ਬੈਠੀ, ਉਹ ਏਡੇ ਵਜੇ ਗੱਡੀ ਬੈਠੀ, ਮੈਂ ਕਿਹਾ ਕੀ ਫਾਇਦਾ, ਮੈਂ ਛੱਡ ਕੇ ਪਾ ਮਾਰ।
ਪਾ ਪਾ।
ਭੋਗੇ ਵਾਲਾ ਕਿਹੜਾ?
ਉਹ ਬੈਠਾ ਰੱਤਾ ਉਹ ਉੱਪਰ ਸਿਰੇ ਤੇ।
ਉਹ ਉੱਪਰ ਉਹ ਬੈਠਾ ਜੀ ਪਿੱਛੇ ਭੋਗੀ ਵਾਲ ਤੋਂ ਜੇਤੂ। ਤੇ ਆਹ ਦੋ ਕਬੂਤਰ ਕਾ ਸ਼ਾਹ ਅੱਖਾਂ ਦੇ ਕਾ ਡੱਬਾ ਜਿਹਾ ਬੈਠਾ, ਇਹ ਨਵੇਂ ਆਏ ਨੇ। ਬਾਕੀ ਤਾਂ ਉਹੀ ਨੇ, ਦਿਖਾਏ ਨੇ ਤੁਹਾਨੂੰ ਪਿਛਲੀ ਵੀਡੀਓ 'ਚ। ਕਰ ਲਓ ਚੈੱਕ।